ਹਾਂਜੀ, ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਆਪਣੇ ਬਲੌਗ 'ਚ। ਤੇ ਬਲੌਗ ਬਣਾਉਣ ਨੂੰ ਕੁਛ ਹੈ ਨਹੀਂ ਸੀਗਾ, ਪਰ ਫੇਰ ਵੀ ਮੈਂ ਅੱਜ ਬਣਾਉਣ ਲੱਗ ਗਿਆ, ਕਿਉਂਕਿ ਉਲਝਣ ਤਾਣੀ ਜਿਹੀ 'ਚ ਪੈ ਰਿਹਾ ਕੰਮ। ਤੇ ਹੁਣ ਆਹ ਦੇਖ ਲੈ, ਧੂੰਆਂ ਧਾਰ ਹੋ ਰਿਹਾ ਆਲੇ ਦੁਆਲੇ, ਤਾਂ ਅੱਖਾਂ ਅੱਖਾਂ ਵਾਹਵਾ ਮੱਚਣ ਲੱਗ ਰਹੀਆਂ ਨੇ ਉਹਦੇ ਕਰਕੇ, ਧੂੰਏਂ ਕਰਕੇ। ਪਰ ਫਿਰ ਮੈਂ ਦੇਖਿਆ ਵੀ ਬਲੌਗ ਬਣਾਉਣ ਨੂੰ ਤਾਂ ਕੁਛ ਹੈ ਨਹੀਂ, ਪਰ ਫਿਰ ਵੀ ਪਾ ਦਾਂਗੇ, ਨਾਗਾ ਨਾ ਪਵੇ। ਪੰਜਾਬੀ ਭਾਸ਼ਾ 'ਚ ਨਾਗਾ, ਨਾਗਾ ਮੀਨ ਮਤਲਬ ਵੀ ਵਿੱਚ ਖੜਤ ਨਾ ਪਵੇ ਵੀਡੀਓ 'ਚ, ਪਰ ਖੜਤਾਂ ਤਾਂ ਬਹੁਤ ਪੈ ਗਈਆਂ। ਤੇ ਅੱਜ ਦਾ ਵਲੌਗ ਇਸੇ ਕਰਕੇ ਦੇਖੀ ਜਾਊਗੀ, ਜਿਵੇਂ ਬਣਿਆ ਬਣੀ ਜਾਊ, ਕੋਈ ਕੱਟ ਵੱਢ ਨਹੀਂ ਕਰਦਾ ਮੈਂ। ਜਿਵੇਂ ਜਿਹੜੀ ਵੀ ਗੱਲ ਬਣੀ ਗਈ ਤਾਂ ਉਹ ਸਾਰੀ ਵਿੱਚੇ ਕਰੀ ਰੱਖੂੰਗਾ। ਤੇ ਆਹ ਦੇਖ ਸਕਦੇ ਹੋ ਧੂੰਆਂ ਧਾਰ, ਜਿਹੜਾ ਵੀ ਆਹ ਬੱਦਲ ਜਿਹਾ ਉੱਠਦਾ ਦੀ ਰਿਹਾ, ਇਹ ਸਾਰਾ ਧੂੰਆਂ। ਆਹ ਦੇ ਆਹ ਦੇ ਸਾਰਾ ਧੂੰਆਂ ਹੈਗਾ। ਇੱਧਰ ਵੀ ਧੂੰਆਂ ਤੇ ਇੱਧਰ ਵੀ ਧੂੰਆਂ। ਇਹ ਧੂੰਆਂ ਧਾਰ ਹੋ ਰਿਹਾ ਹੈਗਾ, ਖਾਸਾ ਕੁਛ ਹੋ ਰਿਹਾ। ਸਾਹ ਲੈਣ 'ਚ ਪ੍ਰੋਬਲਮ ਆ ਰਹੀ ਹੈ। ਚੱਲ ਕਿੱਡੀ ਕੁ ਗੱਲ ਹੈ, ਸਾਹਾਂ ਨੂੰ ਕਿਹੜਾ ਸਾਡੇ ਫੇਫੜੇ ਖਰਾਬ ਹੋ ਰਹੇ ਨੇ, ਮਾੜੇ ਮੋਟੇ ਫੇਫੜੇ ਤਕੜੇ ਹੋ ਜਾਣਗੇ ਇਹਦੇ ਨਾਲ।